ਮੇਰਾ ਨਾਮ ਮਨਜੀਤ ਕੌਰ ਹੈ ਜੀ।
ਮਨਜੀਤ ਕੌਰ, ਇਹ ਪੇਕੇ ਪਿੰਡ ਹੈ?
ਨਾ ਜੀ, ਸਹੁਰੇ ਆ ਮੇਰੇ।
ਸਹੁਰੇ ਆ। ਹਾਂਜੀ। ਕਿਵੇਂ ਦਾ ਮਹਿਸੂਸ ਕਰਦੇ ਤੀਆਂ ਮਨਾ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ।
ਕਿੰਨੇ ਦਿਨਾਂ ਤੋਂ ਦਾ ਭਾਗ ਲੈਂਦੇ ਤੀਆਂ ਦੇ ਵਿੱਚ?
ਹਫ਼ਤਾ ਹੋ ਗਿਆ ਜੀ। ਹਾਂਜੀ।
ਅੱਜ ਲਾਸਟ ਦਿਨ ਆ?
ਹਾਂਜੀ।
ਅੱਜ ਤੀਆਂ ਤੋਂ ਬਾਅਦ ਤੱਕ ਉੱਪਰ ਉੱਪਰ ਲੱਗੂ ਜਾ ਕੇ ਜੀ ਨਹੀਂ ਲੱਗਣਾ, ਬਹੁਤ ਰੌਣਕਾਂ ਲੱਗੀਆਂ ਹੋਈਆਂ।
ਹਾਂਜੀ, ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਕੀ ਕਹੋਗੇ ਤੁਸੀਂ ਸਾਡੇ ਸਮਾਜ ਨੂੰ, ਕੀ ਕਹੋਗੇ ਜਿਹੜੇ ਭੁੱਲ ਚੁੱਕੇ ਨੇ ਵਿਰਸੇ ਨੂੰ?
ਬਸ ਉਹਨਾਂ ਨੂੰ ਇਹੀ ਕਹਾਂਗੇ ਜੀ, ਇਹ ਆਪਣਾ ਸੱਭਿਆਚਾਰ ਕਾਇਮ ਰੱਖਣਾ ਚਾਹੀਦਾ ਹੈ, ਇਹਨਾਂ ਨੂੰ ਮੁੜ ਤੋਂ ਉਹ ਕਰਨਾ ਚਾਹੀਦਾ, ਦੁਬਾਰੇ ਮਨਾਉਣਾ ਚਾਹੀਦਾ ਸਾਰਾ।
ਪ੍ਰੀਤ ਕੌਰ ਜੀ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਮਲੇਰਕੋਟਲੇ ਤੋਂ ਜੀ।
ਮਲੇਰਕੋਟਲੇ। ਪੇਕੇ ਪਿੰਡ ਕਿਹੜਾ?
ਮੇਰਾ ਪੇਕੇ ਪਿੰਡ ਛਪਾਰ ਜੀ, ਮੇਰਾ ਲਾ ਛਪਾਰ ਦਾ ਜੀ।
ਓਕੇ, ਤੀਆਂ ਮਨਾਉਣ ਦੇ ਵਿੱਚ ਆਓ, ਕਿਵੇਂ ਮਹਿਸੂਸ ਕਰਦੇ? ਬਹੁਤ
ਨਹੀਂ, ਮੇਰੇ ਸਹੁਰੇ ਮਲੇਰਕੋਟਲੇ ਨੇ ਜੀ, ਅਸੀਂ ਇਹਨਾਂ ਦੇ ਗੁਆਂਢੀ ਹਾਂ ਤੇ ਬਹੁਤ ਵਧੀਆ ਲੱਗਦਾ ਜੀ। ਕਹਿੰਦੇ ਜਿਹੜਾ ਪੁਰਾਣਾ ਕਲਚਰ ਲੋਕੀ ਭੁੱਲ ਚੁੱਕੇ ਸੀ, ਵੀ ਸਾਨੂੰ ਭੁੱਲਣਾ ਨਹੀਂ ਚਾਹੀਦਾ।
ਬਹੁਤ ਖੁਸ਼ੀ ਜ਼ਾਹਰ ਹੁੰਦੀ ਆ।
ਹਾਂਜੀ, ਹਾਂਜੀ, ਬਹੁਤ ਵਧੀਆ, ਹਾਂਜੀ।
ਆਪਦੀਆਂ ਹਾਨਣਾਂ ਦੇ ਵਿੱਚ ਆ ਕੇ
ਹਾਂਜੀ, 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 ਬਹੁਤ ਵਧੀਆ ਲੱਗਦਾ ਜੀ।
ਕੁੜੀਆਂ ਕਿੰਨੀਆਂ ਕੁ ਆਈਆਂ ਜਿਹੜੇ ਪੇਕੀ ਪਿੰਡ ਆਈ ਹੋਈਆਂ ਇੱਥੇ ਕੁੜੀਆਂ?
ਕੁੜੀਆਂ ਬਹੁਤ ਬੁਲਾਈਆਂ ਨੇ ਸਾਡੀਆਂ ਜੀ, ਸਾਰੀਆਂ ਆਈਆਂ ਨੇ, ਸਾਰਾ ਪ੍ਰੋਪਰ ਹੀ ਮਲੇਰਕੋਟਲਾ ਪਹੁੰਚਿਆ ਹੋਇਆ।
ਕੀ ਕਹਿਣਾ ਚਾਹੋਗੇ ਜਿਹੜੇ ਲੋਕ ਭੁੱਲ ਚੁੱਕੇ ਨੇ ਸਾਡੇ ਵਿਰਸੇ ਨੂੰ?
ਨਹੀਂ ਭੁੱਲਣਾ, ਪੁਰਾਣਾ ਕਲਚਰ ਜਮਾਂ ਨਹੀਂ ਭੁੱਲਣਾ ਚਾਹੀਦਾ, ਸਾਨੂੰ ਯਾਦ ਕਰਨਾ ਚਾਹੀਦਾ ਸੀ। ਕਹਿੰਦੇ ਕਦੇ ਵੀ ਨਾ ਪੁਰਾਣਾ ਭੁੱਲੋ, ਪੁਰਾਣਾ ਕਲਚਰ ਸਭ ਨੂੰ ਬੈਸਟ ਆ ਜੀ।
ਕੀ ਨਾਂ ਕੀ ਹੈ ਜੀ ਆਪਣਾ?
ਜਸਵੀਰ ਕੌਰ ਜੀ।
ਹਾਂ, ਅੱਜ ਜਿਹੜਾ ਤੀਆਂ ਤੀਜ ਦਾ ਮਨਾਈਆਂ ਜਾ ਰਹੀ ਹੈ ਹਨ ਇਕੱਠੇ ਹੋ ਕੇ ਕੁੜੀਆਂ ਵੱਲੋਂ, ਕਿੰਨੇ ਕੁ ਕੁੜੀਆਂ ਇਕੱਠੀਆਂ ਹੋਈਆਂ ਨੇ?
ਕੁੜੀਆਂ ਜੀ ਸਾਡੀਆਂ ਬਹੁਤ ਇਕੱਠੀਆਂ ਹੋਈਆਂ ਹੋਈਆਂ ਨੇਗੀਆਂ, ਹਾਂ, ਸਾਰੀਆਂ।
ਕਿੱਥੋਂ ਹੋਈਆਂ ਨੇ?
ਕੁੜੀਆਂ ਪਿੰਡਾਂ ਤੋਂ ਆਈਆਂ ਨੇ, ਮਹੱਲੇ ਦੀਆਂ ਨੇ, ਸਾਡੇ ਦੀਆਂ, ਸਾਰੇ ਕੁਛ ਸਹੁਰਿਆਂ ਤੋਂ ਵੀ ਆਈਆਂ ਹੋਈਆਂ ਨੇ। ਹਾਂਜੀ, ਹਰ ਸਾਲ, ਹਾਂਜੀ, ਹਰ ਸਾਲ।
ਤੇ ਜਿੱਥੇ ਆਪਾਂ ਖੜੇ ਹਾਂ, ਕਿ ਸਥਾਨ ਦਾ ਨਾਮ ਕੀ ਆ, ਕਿਹੜਾ ਮਹੱਲਾ ਹੈ?
ਇਹ ਗਾਂਧੀ ਨਗਰ ਜੀ, ਨੌ ਧਰਾਣੀ ਰੋਡ।
ਅੱਛਾ।
ਮਲੇਰਕੋਟਲਾ।
ਕਿੰਨੇ ਦਿਨਾਂ ਤੋਂ ਤੀਆਂ ਲਗਾਤਾਰ ਮਨਾ ਰਹੇ ਹੋ?
ਤੀਆਂ ਜੀ ਇੱਕ ਹਫ਼ਤਾ ਹੋ ਗਿਆ। ਹਾਂਜੀ।
ਹੁਣ ਕਿੰਨੇ ਦਿਨ ਚੱਲਣਗੀਆਂ?
ਅੱਜ ਲਾਸਟ।
ਅੱਜ ਲਾਸਟ ਦਿਨ ਆ। ਕਿਵੇਂ ਦਾ ਮਹਿਸੂਸ ਕਰਦੇ ਹੋ ਤੀਆਂ?
ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਲੱਗਦਾ। ਹਾਂ।
ਕਿੰਨੀ ਕੁ ਗਿਣਤੀ ਕੁੜੀਆਂ ਇਕੱਠੀਆਂ ਹੁੰਦੀਆਂ ਨੇ ਇੱਥੇ?
ਵਾਧੂ ਜੀ, ਕੋਈ ਗਿਣਤੀ ਨਹੀਂ ਹੈਗੀ।
ਤੇ ਜਿਵੇਂ ਕਿ ਲੱਗਦਾ ਇਹ ਪਹਿਲਾਂ ਤਿਉਹਾਰ ਜਿਹੜੇ ਹੈਗੇ ਨੇ ਖਤਮ ਹੁੰਦੇ ਜਾਂਦੇ ਨੇ, ਪੁਰਾਣੇ ਪੁਰਾਤਨ ਤਿਉਹਾਰ ਨੇ।
ਹਾਂਜੀ ਹਾਂਜੀ।
ਉਹਨਾਂ ਨੂੰ ਜਿੰਦਾ ਰੱਖਣ ਵਾਸਤੇ ਜਿਹੜੇ ਇਹੋ ਜਿਹੇ ਪ੍ਰੋਗਰਾਮ ਕੀਤੇ ਜਾਂਦੇ ਨੇ।
ਉਹੀ ਜਿੰਦਾ ਰੱਖਣ ਵਾਸਤੇ ਅਸੀਂ ਦੁਬਾਰਾ ਇਹ ਕਰ ਰਹੇ ਹਾਂਗੇ ਸੱਭਿਆਚਾਰਕ ਮੇਲੇ, ਹੈ ਨਾ, ਜਿਵੇਂ ਕਿ ਪਹਿਲਾਂ ਖਤਮ ਹੋ ਚੁੱਕੇ ਸੀਗੇ, ਨਹੀਂ ਸੀਗੀ ਪਤਾ, ਹੁਣ ਇਹ ਅਸੀਂ ਦੁਬਾਰਾ ਇਹ ਕਈ ਸਾਲਾਂ ਤੋਂ ਦੁਬਾਰਾ
ਮੈਂ ਦੇਖ ਰਿਹਾ ਫੁਲਕਾਰੀਆਂ ਸੋਹਣੀਆਂ ਤੇ ਲੈਤੀਆਂ ਹੋਈਆਂ ਨੇ ਕਿ ਪਿਛਲੇ ਪਾਸੇ ਨਵਾਂ ਸੱਭਿਆਚਾਰ, ਪੱਖੀਆਂ ਟੰਗੀਆਂ ਹੋਈਆਂ ਨੇ।
ਹਾਂਜੀ ਹਾਂਜੀ।
ਇਹ ਉਹੀ ਜਿਹੜਾ ਸਾਡਾ ਸੱਭਿਆਚਾਰ ਨੂੰ ਦਰਸਾਉਂਦੇ ਨੇ।
ਹਾਂਜੀ ਹਾਂਜੀ ਹਾਂ।
ਜਿਹੜੇ ਸਾਡੇ ਬੱਚੇ ਬਾਹਰ ਦੇਸ਼ਾਂ ਦੇ ਵਿੱਚ ਬੈਠੇ ਨੇ, ਭੁੱਲ ਚੁੱਕੇ ਨੇ ਇਸ ਤਿਉਹਾਰ ਨੂੰ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਅਸੀਂ ਇਹੀ ਕਹਾਂਗੇ ਵੀ ਦੇਖੋ, ਪੜ੍ਹਾਈ ਵੀ ਕਰਨੀ ਜ਼ਰੂਰੀ ਆ ਗਈ ਹੈ ਨਾ। ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਚੱਲਦੀ ਆ ਗਈ, ਪੜ੍ਹਾਈ ਵੀ ਜ਼ਰੂਰੀ ਆ, ਸਾਰਾ ਕੁਛ ਨਾਲ ਜਿਹੜੇ ਜਿਹੜੇ ਤਿਉਹਾਰ ਡੁੱਬੇ ਹੋਏ ਨੇ ਉਹ ਵੀ ਜ਼ਰੂਰੀ ਨੇ।
ਜਿਹੜੇ ਸਾਡਾ ਦੇਸ਼ ਛੱਡ ਕੇ ਬੱਚੇ ਬਾਹਰ ਜਾ ਚੁੱਕੇ ਨੇ, ਉਹਨਾਂ ਨੂੰ ਕੀ ਕਹੋਗੇ, ਸਾਡੇ ਵਿਰਸੇ ਨਾਲ ਜੁੜੇ ਰਹਿਣਾ ਚਾਹੀਦਾ?
ਹਾਂਜੀ ਜ਼ਰੂਰ, ਉਹਨਾਂ ਨੂੰ ਅਸੀਂ ਇਹੀ ਕਹਿੰਦੇ ਕਿ ਬੱਚੇ ਚਲ ਉਹ ਵੀ ਸਾਡੇ ਹੀ ਨੇ ਜਿਹੜੇ ਬਾਹਰ ਗਏ ਹੋਏ ਨੇ, ਅਸੀਂ ਉਹਨਾਂ ਨੂੰ ਇਹੀ ਕਹਿੰਦੇ ਵੀ ਉਹ ਜ਼ਰੂਰ ਹੀ ਜੁੜੇ ਰਹਿਣ ਇਹਨਾਂ ਚੀਜ਼ਾਂ ਨਾਲ।
ਹਰਬੰਸ ਕੌਰ ਹੈ ਜੀ।
ਹਰਬੰਸ ਕੌਰ ਜੀ, ਤੁਸੀਂ ਫੁਲਕਾਰੀ ਲੈ ਕੇ ਜਿਹੜਾ ਬੜੇ ਧਮਾਲਾਂ ਪਾ ਰਹੇ ਹੋ ਗਿੱਧੇ ਦੇ ਵਿੱਚ, ਕਿਵੇਂ ਦਾ ਮਹਿਸੂਸ ਕਰਦੇ ਹੋ?
ਹਾਂਜੀ। ਹਾਂਜੀ, ਸਾਨੂੰ ਬਹੁਤ ਖੁਸ਼ੀ ਆ ਜੀ। ਮੈਂ ਆਪਣੇ ਪੇਕੇ ਆਈ ਆ ਮੋਗੇ ਤੋਂ, ਹਨਾ, ਤੇ ਵੀ ਪਹਿਲੀ ਵਾਰ ਮੈਂ ਇੱਥੇ ਇਹ ਤਿਉਹਾਰ ਦੇਖਿਆ ਹੈਗਾ। ਤੇ ਅਸੀਂ ਮੋਗੇ ਵੀ ਮਨਾਇਆ ਸੀ ਐਤਵਾਰ ਨੂੰ, ਤੇ ਦੂਜੇ ਮਹੱਲੇ ਦੇ ਵਿੱਚ ਫੇਰ ਐਤਵਾਰ ਨੂੰ ਆ। ਵੀ ਸਾਨੂੰ ਬਹੁਤ ਖੁਸ਼ੀ ਆ, ਜਿਹੜੇ ਸਾਡੀਆਂ ਪੋਤੀਆਂ ਆ, ਛੋਟੇ ਬੱਚੇ, ਆਉਣ ਵਾਲੀ ਪੀੜ੍ਹੀ ਇਹ, ਤੇ ਉਹਨਾਂ ਦੀ ਖਾਤਰ ਅਸੀਂ ਇਹ ਕੰਮ ਜਿਹੜਾ ਹਟਿਆ ਹੋਇਆ ਸੀਗਾ, ਬੰਦ ਹੋਇਆ ਹੋਇਆ ਸੀਗਾ, ਇਹ ਤਾਜ਼ਾ ਕਰ ਰਹੇ ਹਾਂ।
ਪੇਕੇ ਪਿੰਡਾਂ ਕੇ ਤੀਆਂ ਮਨਾਉਣ ਦਾ ਵੱਖਰਾ ਹੀ ਸਵਾਦ ਹੁੰਦਾ।
ਵੱਖਰਾ ਹੀ ਆ ਜੀ। ਮੈਂ ਕਿੰਨੀਆਂ ਰੂਹਾਂ ਨੂੰ ਮੈਂ ਕਈ ਨਹੀਂ ਵੀ ਦੇਖਿਆ ਸੀਗਾ, ਹੁਣ ਸਾਰਿਆਂ ਨੂੰ ਮੈਂ ਮਿਲ ਚੁੱਕੀ, ਮਿਲਦੀ ਆ।
ਕਹਿ ਲਓ ਵੀ ਊਂ ਤਾਂ ਨਹੀਂ ਮਿਲਿਆ, ਸਬੱਬੀ ਮੇਲ ਤੀਆਂ ਚ ਜਾ ਕੇ ਹੁੰਦਾ।
ਹਾਂਜੀ, ਸਬੱਬ ਨਾਲ ਹੀ ਇਹਨਾਂ ਨੇ ਇਹ ਦਿਨ ਖੁਸ਼ੀ ਦਾ ਰੱਖਿਆ। ਬਹੁਤ ਮੈਨੂੰ ਵੀ ਖੁਸ਼ੀ ਆ, ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ, ਹਨਾ।
ਕਿੰਨਾ ਚਿਰ ਹੋ ਗਿਆ ਇੱਥੋਂ ਵਿਆਹ ਕੇ ਮੋਗੇ ਗਿਆ ਨੂੰ?
ਮੈਨੂੰ ਤਾਂ ਜੀ ਇਹ 45 ਸਾਲ ਹੋ ਗਏ।
45 ਸਾਲ ਹੋ ਗਏ, ਪਹਿਲੀਆਂ ਤੀਆਂ ਲਾਉਣ ਲੱਗੇ?
ਪਹਿਲਾਂ ਤੀਆਂ ਮੈਂ ਇੱਥੇ ਦੇਖੀਆਂ ਹੈਗੀਆਂ ਆ। ਹਾਂਜੀ ਹਾਂਜੀ।